ਓ ਬਾਈ, ਚੱਲ ਪਈ ਪਾਈਪ ਲਾਈਨ। ਅੱਜ ਚੱਲੀ ਆ ਬਾਈ ਪਾਈਪ ਲਾਈਨ ਆਪਣੀ। ਆਹ ਦੰਦੀ ਆ, ਦੇਖ, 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 ਆਹ ਪੈਂਦਾ ਘੜਮੱਸ ਬਾਈ। ਅੱਜ ਚੱਲੀ ਆ 40 ਸਾਲ ਬਾਅਦ। ਦੇਖ, ਆਹ ਚੱਲਿਆ ਸਾਡੇ ਰਾਜਗੜ੍ਹ ਰੋਡ ਦਾ ਪਾਈਪ ਲਾਈਨ ਬਾਈ, ਜਿਹੜੀ ਬਾਈ ਮੀਤ ਹੇਅਰ ਨੇ ਕਿਰਪਾ ਕਰਕੇ ਬਣਵਾਈ ਆ। ਦਾਨਗੜ੍ਹ ਤੋਂ ਲਿਆ ਕੇ ਕੋਠੇ ਰਜਿੰਦਰਪੁਰਾ ਨੂੰ ਜਿਹੜੀ ਪਾਈਪ ਲਾਈਨ ਪਾਈ ਆ, ਅੱਜ ਚੱਲਿਆ ਬਾਈ ਉਹ। ਦੇਖੋ ਪਾਣੀ ਪੈਂਦਾ ਘੜਮੱਸ, ਦੇਖ, ਲਿਆ ਤੇ ਨਜ਼ਾਰੇ।
ਅੱਜ ਪੋਜੇਵਾਲ ਲਿਫਟ ਸਕੀਮ ਦੀ ਤੀਜੀ ਮੋਟਰ ਚਲਾਉਣ ਤੇ ਜੀ ਫੁੱਲ ਪਾਣੀ ਆ ਰਿਹਾ ਜੀ ਪ੍ਰੈਸ਼ਰ ਦੇ ਨਾਲ। ਪਿੰਡ ਸ਼ੂਸ਼ੇਵਾਲ ਵਿਖੇ।
ਬਸ, ਬਸ, ਵਧੀਆ।